ਦੇਖ ਲੈ ਮਾਵਾਂ ਧੀਆਂ ਕਿਵੇਂ ਮੌਜ ਨਾਲ ਸੁੱਤੀਆਂ ਪਈਆਂ, ਛੱਡ ਕੇ ਸੀ ਕਿਹੜਾ ਬਿੱਲ ਭਰਨਾ ਹੈ। ਇਹਦੇ ਕਰਕੇ ਹੁੰਦਾ ਸਾਰਾ ਕੁਝ। ਜੇ ਕੰਮ ਨੂੰ ਨਾ ਲੱਗਦੀ, ਇਹਨਾਂ ਦੀ ਕੀ ਮਜਾਲ ਸੀ ਵੀ ਐ ਪੈ ਜਾਂਦੀਆਂ। ਇਹਨੂੰ ਕੱਢਾਂ ਪਹਿਲਾਂ ਤਾਂ ਘਰੋਂ। ਗੱਲ ਸੁਣ ਕੁੜੇ ਮੇਰੀ, ਆ ਮਾੜਾ ਮੋਟਾ ਨਾ ਚੱਜ ਨਾਲ ਲਾ ਲਿਆ ਕਰ ਝਾੜੂ।
ਕੋਈ ਗੱਲ ਨਹੀਂ, ਦੁਬਾਰੇ ਲਾ ਲਿਆਉਣੀ ਆ।
ਕੋਈ ਗੱਲ ਨਹੀਂ, ਖੱਲਾ ਖੁੰਝੇ ਚ ਸਮਾਰ ਕੇ ਕੱਢ ਲਿਆ ਕਰ। ਤੈਨੂੰ ਪੈਸੇ ਦਿੱਤੇ ਦਾ ਕੀ ਫਾਇਦੇ ਆ ਫਿਰ?
ਮੈਂ ਤਾਂ ਪੈਸੇ ਮੰਗੇ ਨਹੀਂ ਜੀ।
ਨਹੀਂ ਮੰਗੇਗੀ ਨਹੀਂ, ਤੈਨੂੰ ਪੈਸੇ ਤਾਂ ਦੇਣੇ ਹੀ ਐ, ਹੋਰ ਤੂੰ ਫ੍ਰੀ ਕੰਮ ਕਰ ਦੇਗੀ? ਹਾਂ, ਉਦੋਂ ਤਾਂ ਸਾਰੇ ਹਿਸਾਬ ਕਿਤਾਬ ਜੋੜ ਦੇਗੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਬਸ ਇੱਕ ਰਹਿਣ ਵਾਸਤੇ ਸੱਤ, ਦੋ ਟਾਈਮ ਦੀ ਰੋਟੀ, ਇੰਨਾ ਵਧੀਆ ਪਰਿਵਾਰ ਮਿਲ ਗਿਆ ਮੈਨੂੰ, ਹੋਰ ਦੱਸ।
ਹਾਂ, ਮਿਲ ਗਿਆ ਇਹਨੂੰ ਪਰਿਵਾਰ।
ਹੋਰ ਮੈਨੂੰ ਕਿਸ ਚੀਜ਼ ਦੀ ਲੋੜ ਹੈ?
ਮੇਰੀ ਗੱਲ ਸੁਣ ਲੈ, ਬਿੰਦੇ ਬਿੰਦੇ ਨਾ ਮੇਰੇ ਮੂਹਰੇ ਹੱਥ ਜੇ ਨਾ ਜੋੜਿਆ ਕਰ। ਖਬਰ ਕਿੱਥੋਂ ਨਿਕਲੀ ਉਦਲੀ ਆਈ ਐ ਤੂੰ, ਕਿੱਥੋਂ ਨਾ। ਇਹ ਜੇ ਤੇਰੇ ਘਰ ਦੇ ਐ ਜਿਨ੍ਹਾਂ ਨੇ ਤੈਨੂੰ ਖੁੱਲੀ ਛੱਡ ਰੱਖਿਆ ਹੈਗਾ, ਮੂਹਰੇ ਪਿੱਛੇ ਤੈਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਪੁੱਛਣ ਵਾਲਾ ਹੁੰਦਾ ਭੈਣੇ, ਫਿਰ ਇੱਥੇ ਕਾਹਤੋਂ ਆਉਂਦੀ ਮੈਂ? ਠੇਡੇ ਕਾਹਨੂੰ ਖਾਂਦੀ?
ਨਹੀਂ, ਮੈਨੂੰ ਤੇਰੇ ਘਰ ਵਾਲੇ 'ਚ ਨਹੀਂ ਕੋਈ ਨੁਕਸ ਲੱਗਦਾ, ਮੈਨੂੰ ਤਾਂ ਤੇਰੇ 'ਚ ਹੀ ਲੱਗਦੇ ਨੇ। ਨਹੀਂ, ਕਿਹੜੀ ਤੀਵੀਂ ਆਪਦੇ ਘਰ ਵਾਰ ਪੈਰ ਪੱਟਦੀ ਐ?
ਜੇ ਘਰ ਵਾਲਾ ਮਾੜਾ ਹੋਵੇ ਨਾ, ਕੁੱਡਰ ਤੀਵੀਂ ਵੀ।
ਨਾ ਜੇ ਘਰ ਵਾਲਾ ਮਾੜਾ ਹੋਵੇ, ਫਿਰ ਘਰ ਵਾਲੇ ਨੂੰ ਛੱਡ ਕੇ ਆ ਜਾਈਦਾ ਹੁੰਦਾ ਹੈ। ਨਹੀਂ, ਉੱਥੇ ਕੱਟੀ ਦਾ ਹੁੰਦਾ ਹੈਗਾ। ਸਾਰੀ ਦੁਨੀਆ ਦੇ ਘਰ ਵਾਲੇ ਚੰਗੇ ਨਹੀਂ ਹੁੰਦੇ।
ਭੈਣੇ, ਮੈਂ ਛੱਡ ਕੇ ਨਹੀਂ ਆਈ, ਉਹਨਾਂ ਨੇ ਮੈਨੂੰ ਆਪ ਘਰੋਂ ਕੱਢਿਆ ਸੱਸ ਸਹੁਰੇ ਨੇ।
ਆ ਫਿਰ ਤੇਰੇ ਲੱਛਣ ਹੀ ਇਹੋ ਜਿਹੇ ਹੋਣਗੇ, ਤਾਂ ਹੀ ਅਗਲੇ ਨੇ ਘਰੋਂ ਕੱਢਿਆ। ਨਹੀਂ ਘਰੇ ਕੰਮ ਕਰਦੀ ਨੂੰ ਕਿਹੜਾ ਕੱਢਦਾ ਹੈਗਾ? ਹਾਂ, ਲਾਉਂਦੀ ਐ ਫਫੜੇ ਜੇ। ਨਾਲੇ ਮੇਰੀ ਗੱਲ ਸੁਣ ਲਾ, ਤੂੰ ਨਾ ਇੱਥੋਂ ਨਿਕਲ ਜਾ ਮੇਰੇ ਘਰੋਂ।
ਦੇਖੋ ਭੈਣ ਜੀ, ਆਹ ਮਨਿੰਦਰ ਭੈਣ ਮੈਨੂੰ ਇਸ ਘਰੇ ਲੈ ਕੇ ਆਈ ਸੀ। ਜੇ ਇੱਕ ਵਾਰੀ ਮਨਿੰਦਰ ਭੈਣ ਨੇ ਇਹ ਗੱਲ ਕਹਿਤੀ ਵੀ ਇਸ ਘਰੋਂ ਵਗ ਜਾ, ਤਾਂ ਮੈਂ ਵਗ ਜੂੰਗੀ।
ਲੈ,
ਉਹਦੇ ਕਹੇ ਬਿਨਾਂ ਇਸ ਘਰੋਂ ਮੈਂ ਪੈਰ ਵੀ ਨਹੀਂ ਪੱਟਦੀ।
ਨੀ ਘਰ ਦੀ ਮਾਲਕਣ ਮਨਿੰਦਰ ਹੈ ਕਿ ਮੈਂ ਆ? ਜਾਊ ਉਹਦੇ ਪਿੱਛੇ ਬਿਨਾਂ ਨਹੀਂ ਜਾਂਦੀ ਇਹ।
ਮੰਨਿਆ ਕਿ ਮਾਲਕ ਤੁਸੀਂ ਹੋ, ਪਰ ਮੈਂ ਆਪਦੀ ਭੈਣ ਦਾ ਮਾਣ ਨਹੀਂ ਤੋੜ ਸਕਦੀ। ਛੋਟੀ ਭੈਣਾਂ ਵਰਗੀ ਉਹ ਮੇਰੀ।
ਨਾ ਭੈਣ ਨੂੰ ਤੁਸੀਂ ਇੱਕ ਮਾਂ ਦੇ ਢਿੱਡੋਂ ਜਨਮ ਲਿਆ? ਭੈਣ ਐ ਇਹਦੀ ਇਹ। ਖਬਰ ਹੈ ਕਿੰਨੀਆਂ ਕੁ ਨੂੰ ਭੈਣ ਭਾਈ ਬਣਾਉਂਦੀ ਹੋਵੇਗੀ ਤੂੰ।
ਕੁਛ ਮਰਜ਼ੀ ਕਹਿ ਲਓ ਜੀ, ਮੈਂ ਨਹੀਂ ਇਹ ਘਰ ਛੱਡ ਕੇ ਜਾਣਾ।
ਮੇਰੀ ਗੱਲ ਸੁਣ, ਤੈਨੂੰ ਪੈਸੇ ਹੀ ਚਾਹੀਦੇ ਆ ਨਾ, ਮੈਨੂੰ ਦੱਸ ਕਿੰਨੇ ਪੈਸਿਆਂ ਦੀ ਲੋੜ ਹੈ? ਇਸ ਘਰ ਚੋਂ ਵਗ ਜਾ, ਪੈਸੇ ਤੈਨੂੰ ਮੈਂ ਦੇ ਦਿੰਨੀ ਆ।
ਭੈਣ ਜੀ, ਇਹ ਕਿਹੜਾ ਲਾਲਚ ਦਿੰਦੇ ਹੋ ਤੁਸੀਂ ਮੈਨੂੰ? ਮੈਂ ਪੈਸਿਆਂ ਦਾ ਕੀ ਕਰਨਾ ਹੈ? ਨਾਲੇ ਮੈਂ ਪੈਸੇ ਕਮਾਉਣੇ ਕਿਹਦੇ ਵਾਸਤੇ ਨੇ? ਮੈਂ ਤਾਂ ਇਕੱਲੀ ਜਾਨ ਦੀ ਜਾਨ ਆ, ਰੋਟੀ ਮੈਨੂੰ ਇੱਥੋਂ ਮਿਲੀ ਜਾਂਦੀ ਹੈ, ਹੋਰ ਮੈਂ ਪੈਸਿਆਂ ਦਾ ਕੀ ਕਰੂੰਗੀ?
ਨਹੀਂ, ਹੁਣ ਸਾਰੀ ਉਮਰ ਤੇਰਾ ਠੇਕਾ ਤਾਂ ਨਹੀਂ ਲਿਆ ਸੀ ਵੀ ਤੈਨੂੰ ਇੱਥੇ ਘਰ 'ਚ ਬਿਠਾਈ ਰੱਖਾਂਗੇ। ਤੈਨੂੰ ਚਾਰ ਪੈਸੇ ਦੇ ਦਿੰਨੇ ਆ, ਤਾਂ ਕੋਈ ਕਿਰਾਏ ਤੇ ਘਰ ਲੈ ਲੈ।
ਨਹੀਂ, ਮੈਨੂੰ ਨਹੀਂ ਪੈਸੇ ਚਾਹੀਦੇ, ਬਸ ਮੈਂ ਕੰਮ ਸਮਾਰ ਕੇ ਕਰ ਲਿਆ ਕਰੂੰਗੀ। ਜੇ ਤੁਹਾਨੂੰ ਮੇਰੇ ਕੰਮ ਦੇ ਵਿੱਚ ਕੋਈ ਘਾਟ ਵਾਧ ਲੱਗਦੀ ਹੈ, ਮੈਂ ਦੁਬਾਰੇ ਝਾੜੂ ਪੋਚਾ ਕਰ ਦਿੰਨੀ ਆ।
ਕਿੱਡੀ ਢੀਠ ਹੈ, ਤੇਰੇ ਵਰਗੀ ਢੀਠ ਜਨਾਨੀ ਨਾ ਮੈਂ ਦੁਨੀਆ ਤੇ ਨਹੀਂ ਦੇਖਣੀ। ਮੈਨੂੰ ਤਾਂ ਲੱਗਦਾ ਤੇਰੀ ਕੋਈ ਚਾਲ ਹੀ ਹੋਰ ਹੈ ਜਿਹੜੀ ਇਸ ਘਰ 'ਚ ਕੁੰਡਲੀ ਮਾਰ ਕੇ ਬੈਠ ਗਈ।
ਤੁਸੀਂ ਤਾਂ ਉਹੀ ਪੁੱਠਾ ਸਿੱਧਾ ਸੋਚੀ ਜਾਂਦੇ ਭੈਣ ਜੀ। ਮੇਰੀਆਂ ਕੀ ਚਾਲਾਂ ਹੋਣਗੀਆਂ? ਕਿਸਮਤ ਦੀ ਮਾਰੀ ਮੈਂ ਆ, ਘਰੋਂ ਕੱਢੀ ਵੱਡੀ ਮੈਂ ਆ, ਮੈਂ ਦੱਸ ਕਿਹਦੇ ਵਾਸਤੇ ਚਾਲ ਚੱਲੂੰਗੀ?
ਤੇਰੇ ਵਰਗੀਆਂ ਨਾ ਘਰੋਂ ਕੱਢੀਆਂ ਵੱਢੀਆਂ ਹੀ ਜਾਂਦੀਆਂ ਹੁੰਦੀਆਂ, ਹੋਰ ਉਹ ਮਹਿਲਾਂ 'ਚ ਰਾਜ ਕਰਦੀਆਂ ਨੇ। ਚੱਲ ਫੂਕ ਲੈ ਝਾੜੂ, ਢੀਠ ਕਿਸੇ ਥਾਂ ਦੀ।
ਕੋਈ ਨਾ, ਤਪਾ ਲੈ ਜਿੰਨਾ ਮੈਨੂੰ ਤਪਾਉਣਾ, ਪਰ ਜਦੋਂ ਮੈਂ ਆਪਦੀ ਤੇ ਆਈ ਨਾ, ਫੇਰ ਨਾ ਬੁੜੀਏ ਚੀਕਾਂ ਮਾਰੀ, ਫੇਰ ਨਾ ਮੈਨੂੰ ਦੋਸ਼ ਦੇਈ। ਹੁਣ ਤਾਂ ਮੈਂ ਆਪਦੀ ਕਿਸਮਤ ਨੂੰ ਕੋਸਦੀ ਆ, ਫੇਰ ਤੂੰ ਆਪਦੀ ਨੂੰ ਕੋਸੇਂਗੀ ਵੀ ਹਾਏ ਰੱਬਾ, ਆਹ ਦਿਨ ਦੇਖਣਾ ਵੀ ਬਾਕੀ ਤੀ। ਫੇਰ ਦੇਖੂੰ ਤੇਰੀ ਝੱਟ ਵੀ ਤੂੰ ਕੀ ਕਰਦੀ ਐ ਤੇ ਕੀ ਨਹੀਂ ਕਰਦੀ। ਆ ਰਹੀ ਗੱਲ ਘਰੋਂ ਨਿਕਲਣ ਵਾਲੀ, ਚਾਹੇ ਅੱਡੀਆਂ ਦਾ ਜਿੰਨਾ ਮਰਜ਼ੀ ਜ਼ੋਰ ਲਾ ਲੈ, ਨਾ ਘਰੋਂ ਨਿਕਲਾਂ ਅੱਜ ਤੇ ਨਾ ਕੱਲ, ਜਿੰਨਾ ਚਿਰ ਮੇਰਾ ਪਲਾਨ ਕਾਮਯਾਬ ਨਹੀਂ ਹੁੰਦਾ।
ਲੈ, ਤੁਸੀਂ ਤਾਂ ਇੱਥੇ ਬੈਠੇ ਹੋ, ਮੈਂ ਕਦੋਂ ਦੀ ਤਿਆਰ ਹੋਈ ਆਂ, ਆਪਾਂ ਚੱਲਣਾ ਨਹੀਂਗਾ?
ਲੈ ਦੇਖ ਲਾ ਹੈ, ਮੈਂ ਵੀ ਤਿਆਰ ਹੀ ਆ।
ਲੈ ਕੀ ਹੋ ਗਿਆ, ਐਂ ਦੇਖ ਕੇ ਹੱਸੇ ਕਾ ਤੂੰ ਮੈਨੂੰ?
ਉਹ ਮੈਂ ਤਾਂ ਤੈਨੂੰ ਐ ਹੱਸਿਆ ਹੀ ਦੇਖ ਕੇ, ਮੈਂ ਕਿਹਾ ਸਾਰੀ ਰਾਤ ਦੀ ਪਾਸੇ ਮਾਰੀ ਜਾਨੀ ਆ ਹਨਾ, ਜਾ ਕੇ ਨਹੀਂ ਆਈ, ਤੈਨੂੰ ਵੀ ਕਿਹੜੇ ਵੇਲੇ ਦਿਨ ਚੜੇ ਤੇ ਜਾਗੇ।
ਹੋਰ ਜੀ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਮੈਂ ਤਾਂ ਸਵੇਰ ਦੇ 4 ਵਜੇ ਦੀ ਉੱਠੀ ਫਿਰਦੀ ਆ। ਮੈਂ ਤਾਂ ਐਂ ਪਿਆ ਕਦੋਂ ਚੱਲੀਏ ਆਪਾਂ, ਕਦੋਂ ਜਵਾਕ ਲੈ ਕੇ ਆਈਏ।
ਆਹੋ, ਡੂਮਣੀ ਸਰਾਣੇ ਦੁੱਧ ਕਾਹਨੂੰ ਜਾਂਦਾ ਹੁੰਦਾ ਹੈ? ਚਾ ਕੋਈ ਨਹੀਂ, ਹਜੇ ਕੋਈ 10 ਵਜੇ ਕੋਰਟ ਕਚਹਿਰੀ ਖੁੱਲੂਗਾ, ਫੇਰ ਹੀ ਜਾਵਾਂਗੇ। ਇਹ ਤਾਂ 9 ਵਜੇ ਆ, ਮੈਂ ਤਾਂ ਆਪ ਤਿਆਰ ਹੋ ਕੇ ਬਹਿ ਗਿਆ, ਮੈਂ ਕਿਹਾ ਚੱਲ ਮੈਂ ਕਿਹਾ ਦੇਖ ਲਈਏ, ਹਜੇ 10 ਵਜੇ ਜਾਂਦੇ ਫਿਰ ਚੱਲਾਂਗੇ।
ਜਾਂਦਿਆਂ ਨੂੰ ਵੀ ਟਾਈਮ ਲੱਗੂਗਾ, ਆਪਾਂ ਬਾਗ ਹੀ ਜਾਂਦੇ ਆ।
ਉਹ ਕੋਈ ਨਹੀਂ, ਉੱਥੇ ਬੈਠੇ ਰਹਾਂਗੇ ਮੈਂ ਮੂੰਹ ਚੱਕ ਕੇ ਬਾਂਦਰਾਂ ਨੂੰ।
ਕੋਈ ਨਾ ਜੀ, ਉੱਥੇ ਬਹਿ ਜਾਂਗੇ ਆਪਾਂ।
ਅੱਛਾ, ਹੁਣ ਘਰੇ ਨਹੀਂ ਜੀ ਲੱਗਦਾ ਹੈ?
ਹੋਰ ਜੀ, ਮੈਨੂੰ ਤਾਂ ਐਂ ਜੀ ਹੋਇਆ ਪਿਆ ਜਵਾਕ ਵੀ ਕਦੋਂ ਘਰੇ ਲਿਆਵਾਂ, ਕਦੋਂ ਉਹਨੂੰ ਚੱਕਾਂ।
ਚੱਲ ਕੋਈ ਨਹੀਂ, ਜਵਾਕ ਵੀ ਆ ਜਾਊਗਾ, ਸਾਰੀ ਉਮਰ ਉਹਨੂੰ ਚੱਕਾਂ ਦੀਆਂ ਖੇਡਣ ਦੀਆਂ ਉਹਦੇ ਨਾਲ।
ਤੇ ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਨਾ ਹੁਣ ਕੇਸ ਵਾਪਸ ਲੈ ਲਓ। ਹੁਣ ਤਾਂ ਲਾਡੀ ਸੁਧਰ ਗਿਆ, ਨਾਲੇ ਆਪ ਦਾ ਜਿਗਰ ਦਾ ਟੁਕੜਾ ਦਿੰਦੇ ਆ ਆਪਾਂ ਨੂੰ। ਜੇ ਆਪਾਂ ਕੇਸ ਐਂ ਕਰੀ ਰੱਖਿਆ ਉਹਨਾਂ ਤੇ, ਆਪਣੀ ਗਲਤ ਗੱਲ ਹੈ ਜੀ।
ਉਹ ਯਾਰ ਸੋਚਦਾ ਤਾਂ ਮੈਂ ਵੀ ਸੀ ਵੀ ਚੱਲ ਕੇਸ ਵਾਪਸ ਲੈ ਲਗੇ, ਮੈਂ ਹਜੇ ਐਵੇਂ ਦਾ ਹੀ ਵੀ ਚੱਲ ਤੇਰਾ ਰੰਗ ਢੰਗ ਦੇਖ ਲਗੇ।
ਨਹੀਂ ਨਹੀਂ ਜੀ, ਜਦੋਂ ਆਪਾਂ ਨੂੰ ਜਵਾਕ ਹੀ ਦੇਈ ਜਾਂਦੇ ਆਪਦਾ ਉਹ, ਤੇ ਆਪਾਂ ਕੇਸ ਵਾਪਸ ਲੈ ਲਾਂਗੇ, ਨਾਲੇ ਨਹੀਂ ਸਵੇਰ ਨੂੰ ਕੋਈ 3-5 ਹੋ ਜੂਗੀ।
ਉਹ ਜੇ ਉਹ 3-5 ਕਰਨਗੇ, ਲੈ ਗਏ ਜਵਾਕ ਨੂੰ, ਆਪਾਂ 9 2 11 ਹੋ ਜਾਂਗੇ ਫਿਰ।
ਤੁਸੀਂ ਵੀ ਨਾ ਉਹੀ ਮਜ਼ਾਕ ਕਰਦੇ ਰਹਿੰਦੇ ਹੋ। ਚੱਲੀਏ ਜੀ, ਟਾਈਮ ਹੋਈ ਜਾਂਦਾ।
ਚੱਲ ਕੋਈ ਨਹੀਂ, ਚੱਲਦੇ ਆਂ। ਕਰ ਫਿਰ ਮੇਰੇ ਬੂਟ ਚੱਕ ਲਿਆ, ਬੂਟ ਪਾ ਲਾਂ ਮੈਂ।
ਬੂਟ ਤਾਂ ਮੈਂ ਚੱਕ ਲੈਣੀ ਆ। ਲਾਡੀ ਕੁਛ ਬੋਲਿਆ ਨਹੀਂ?
ਉਹ ਯਾਰ ਲਾਡੀ ਨੇ ਤਾਂ ਕੀ ਬੋਲਣਾ ਸੀ, ਬਾਕੀ ਮੈਂ ਤਾਂ ਉਸੇ ਗੱਲ ਦਾ ਗੁੱਸਾ ਹੀ ਸੀ ਉਹਦੇ, ਮੈਂ ਉਹਨੂੰ ਕਿਹਾ ਤਾਂ ਸੀ ਵੀ ਤੂੰ ਮੇਰੇ ਗਲ 'ਚ ਹੱਥ ਪਾਇਆ ਸੀ। ਹੈ
ਚਲੋ ਉਹ ਤਾਂ ਮਾਫੀ ਵੀ ਮੰਗੀ ਜਾਂਦਾ ਸੀਗਾ ਉਸ ਹਿਸਾਬ ਨਾਲ।
ਹਾਂ, ਮਾਫੀ ਤਾਂ ਮੰਗ ਲਈ ਖੈਰ ਉਹਨੇ ਆ ਕੇ, ਤਾਂ ਹੀ ਤਾਂ ਹੁਣ ਮੈਂ ਉਹ ਕਰ ਸੋਚਦਾ ਸੀ ਵੀ ਚੱਲ ਕੇਸ ਜਾਂ ਵਾਪਸ ਲੈ ਲੈਨੇ ਆ।
ਹੋਰ ਵਧੀਆ, ਆਪਾਂ ਕੇਸ ਵਾਪਸ ਲੈ ਲਾਂਗੇ, ਨਾਲੇ ਹੁਣ ਲਾਡੀ ਵੀ ਸੁਧਰ ਗਿਆ, ਵਧੀਆ ਹੁਣ ਮਨਿੰਦਰ ਵੀ ਸੌਖੀ ਹੋ ਜੂਗੀ।
ਹੂੰ
ਬਸ ਇਕੱਲੇ ਉਹਦੇ ਪਿਓ ਦਾ ਰਹਿ ਗਿਆ, ਉਹ ਵੀ ਹੁਣ ਸੋਲਵ ਹੋ ਜੂਗਾ ਕੇਸ ਜਾ।
ਉਹ ਚੱਲ ਉਹ ਤਾਂ ਹੋ ਜਾਊਗਾ, ਹਜੇ ਲਾਡੀ ਦੀ ਮਾਂ ਦਾ ਜਿਹੜਾ ਧੌਣ ਚ ਕਿੱਲਾ ਉਹ ਵੀ ਕੱਢਣਾ।
ਕੋਈ ਨਾ, ਜਿੱਥੇ ਲਾਡੀ ਸੁਧਰ ਗਿਆ ਉੱਥੇ ਉਹਦੀ ਮਾਂ ਵੀ ਸੁਧਰ ਜੂ, ਸਾਰੇ ਇਕੱਠੇ ਹੋ ਜਾਂਗੇ ਵਧੀਆ ਆਪਾਂ।
ਉਹ ਇਕੱਠੇ ਦਾ ਕੀ ਹੋ ਜਾਣਗੇ, ਚੱਲ ਕੋਈ ਨਹੀਂ ਯਾਰ, ਬਾਅਦ ਦੀ ਬਾਅਦ ਚ ਸੋਚਾਂਗੇ। ਜਾਂ ਤੂੰ ਬੂਟ ਲਿਆ ਚੱਕ ਕੇ ਹੈ, ਫਿਰ ਚੱਲਦੇ ਆ, ਕੋਈ ਨਹੀਂ।
ਚੰਗਾ ਜੀ, ਮੈਂ ਲੈ ਕੇ ਆਉਣੀ ਬੂਟ।
ਹਾਂ, ਅੱਜ ਪਾਈ ਲਿਆਉਣਾ ਝੋਲੀ 'ਚ ਰੱਸਾ ਤੇਰੇ, ਤੂੰ ਵੀ ਫਿਰ ਖਿਜਿਆ ਕਰੇਂਗੀ ਜਵਾਕ ਤੇ ਉਦੋਂ ਤੰਗ ਕਰਿਆ ਕਰੂ।
ਆਪਦੇ ਘਰੇ ਕਦੇ ਇੰਨਾ ਕੰਮ ਨਹੀਂ ਤੀ ਕਰਿਆ ਜਿੰਨਾ ਕੰਮ ਮੈਨੂੰ ਉਰੇ ਕਰਨਾ ਪੈ ਰਿਹਾਗਾ। ਪਤਾ ਨਹੀਂ ਕਿੱਦੇ ਛੁਟਕਾਰਾ ਮਿਲੂਗਾ।
ਦੀਦੀ,
ਹਾਂ ਮਨਿੰਦਰ।
ਬਸ ਛੱਡ ਦੋ ਕੰਮ, ਬਹੁਤ ਕੰਮ ਕਰ ਲਏ ਤੁਸੀਂ, ਇਹ ਤਾਂ ਆਪ ਹੀ ਕਰ ਲੈਣਗੇ। ਅੱਜ ਰੋਟੀ ਬਣੀ ਪਈ ਆ, ਰੋਟੀ ਖਾ ਲਓ ਤੁਸੀਂ।
ਕੋਈ ਗੱਲ ਨਹੀਂ, ਰੋਟੀ ਤਾਂ ਮੈਂ ਖਾ ਲੂੰਗੀ।
ਹੂੰ।
ਮੈਨੂੰ ਨਾ ਅੱਜ ਤੇਰੀ ਸੱਸ ਬਾਹਲਾ ਕੁਛ ਬੋਲੀ।
ਇੱਧਰ ਹੋ ਜਾਓ। ਕਿਉਂ, ਕੀ ਬੋਲੀ?
ਮੈਨੂੰ ਕਹਿੰਦੀ ਤੂੰ ਇੱਥੇ ਕੀ ਕਰਨ ਆਈ ਐ, ਤੇਰਾ ਕੋਈ ਅੱਗਾ ਨਹੀਂ ਕੋਈ ਪਿੱਛਾ ਨਹੀਂ, ਪਤਾ ਨਹੀਂ ਤੂੰ ਕੌਣ ਹੈਗੀ, ਤੂੰ ਕਹਿੰਦੀ ਇੱਥੋਂ ਵਗ ਜਾ। ਇੱਥੋਂ ਤੱਕ ਉਹਨੇ ਮੈਨੂੰ ਪੈਸਿਆਂ ਦਾ ਲਾਲਚ ਵੀ ਦਿੱਤਾ, ਕਹਿੰਦੀ ਜਿੰਨੇ ਤੈਨੂੰ ਪੈਸੇ ਚਾਹੀਦੇ ਨੇ ਮੈਂ ਤੈਨੂੰ ਉਨੇ ਪੈਸੇ ਦੇ ਦਿੰਨੀ ਆ, ਪਰ ਤੂੰ ਇੱਥੋਂ ਵਗ ਜਾ।
ਮੇਰੀ ਗੱਲ ਸੁਣੋ ਦੀਦੀ, ਕੁਛ ਮਰਜ਼ੀ ਕਹੀ ਜਾਣ ਉਹ, ਤੁਸੀਂ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਠੀਕ ਹੈ ਨਾ? ਤੁਹਾਨੂੰ ਮੈਂ ਆਪਦੀ ਭੈਣ ਸਮਝ ਕੇ ਇੱਥੇ ਲੈ ਕੇ ਆਂਦਾ, ਤੁਸੀਂ ਇੱਥੋਂ ਕਿਤੇ ਵੀ ਨਹੀਂ ਜਾਣਾ। ਨਾਲੇ ਇਸ ਘਰ ਦੀ ਹੁਣ ਮਾਲਕਣ ਮੈਂ ਵੀ ਆ, ਜਿੰਨਾ ਟਾਈਮ ਮੈਂ ਨਹੀਂ ਕਹਿੰਦੀ ਤੁਸੀਂ ਇੱਥੋਂ ਨਹੀਂ ਜਾਣਾ।
ਮੈਂ ਤੈਨੂੰ ਇਹ ਗੱਲ ਕਹਿਤੀ ਤੀ ਵੀ ਮਨਿੰਦਰ ਭੈਣ ਮੈਨੂੰ ਇਸ ਘਰ 'ਚ ਲੈ ਕੇ ਆਈ ਹੈ, ਜਿੱਦੇ ਉਹਨੇ ਮੈਨੂੰ ਕਹਿਤੀ ਇਹ ਗੱਲ ਵੀ ਤੂੰ ਇੱਥੋਂ ਵਗ ਜਾ, ਵੀ ਮੈਂ ਉਸੇ ਦਿਨ ਹੀ ਵਗ ਜੂੰਗੀ। ਫਿਰ ਮੈਨੂੰ ਕਹਿੰਦੀ ਮਨਿੰਦਰ ਇਸ ਘਰ ਦੀ ਕੀ ਲੱਗਦੀ ਹੈ, ਮੈਂ ਵੱਡੀ ਆ, ਇਸ ਘਰ ਦੀ ਮਾਲਕਣ ਮੈਂ ਆ, ਮੈਨੂੰ ਬਹੁਤ ਕੁਝ ਬੋਲੀ।
ਚਲ ਦੀਦੀ, ਤੁਸੀਂ ਚੁੱਪ ਕਰੋ, ਤੁਸੀਂ ਰੋ ਨਾ। ਮੇਰੀ ਗੱਲ ਸੁਣੋ, ਇਹ ਤਾਂ ਮੇਰੇ ਨਾਲ ਵੀ ਐਂ ਕਰਦੇ ਆ, ਇਹਨਾਂ ਨੂੰ ਤਾਂ ਐਵੇਂ ਇਸ ਘਰੇ ਕੋਈ ਵੀ ਨਾ ਦਿਸੇ, ਮੈਂ ਇਕੱਲੀ ਹੋਵਾਂ। ਇਹਨਾਂ ਦੀ ਗੱਲਾਂ ਤੇ ਜਮਾਂ ਗੌਰ ਨਹੀਂ ਕਰਨੀ, ਕੁਛ ਮਰਜ਼ੀ ਕਹੀ ਜਾਣ, ਇੱਧਰਲੇ ਕੰਨ ਪਾ ਕੇ ਇੱਧਰਲੇ ਕੰਨ ਚੋਂ ਕੱਢ ਦੇਣੀ ਆ। ਇਹ ਤਾਂ ਮੇਰੀ ਮਾਂ ਨੂੰ ਕਿੰਨਾ ਕੁਛ ਬੋਲਦੀ ਸੀ ਜਦੋਂ ਇੱਥੇ ਬੈਠੀ ਸੀ ਮੇਰੀ ਮਾਂ, ਮੈਨੂੰ ਵੀ ਬੋਲਦੀ ਹੈ, ਕਿਸੇ ਨੂੰ ਦੇਖ ਕੇ ਰਾਜੀ ਨਹੀਂ ਇਹ ਤਾਂ। ਪਰ ਤੁਸੀਂ ਇੱਧਰ ਮੁੜ ਕੇ ਰੋਣਾ ਨਹੀਂ ਹੈਗਾ ਇਹਨਾਂ ਦੀਆਂ ਗੱਲਾਂ ਸੁਣ ਕੇ। ਬਾਕੀ ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰੂੰਗੀ, ਇਹ ਆਪੇ ਮੰਮੀ ਨੂੰ ਸਮਝਾ ਦੇਣਗੇ। ਤੁਸੀਂ ਆਪਦਾ ਇੰਨਾ ਸੋਹਣਾ ਤਾਂ ਕੰਮ ਕਰੀ ਜਾਂਦੇ ਹੋ, ਇੱਕ ਚੀਜ਼ ਕਰਦੇ ਹੋ, ਹੋਰ ਇਹਨਾਂ ਨੂੰ ਕੀ ਚਾਹੀਦਾ ਇੱਥੇ?
ਚਲ ਕੋਈ ਨਾ, ਤੂੰ ਮੇਰਾ ਨਾਂ ਨਾ ਲਈ, ਫਿਰ ਐਂ ਕਹੂਗੀ ਵੀ ਮੇਰੀ ਨੂੰਹ ਨਾਲ ਮੈਂ ਲੜਵਾਤੀ ਇਹਨਾਂ ਨੇ। ਤੇ ਮੈਂ ਤੈਨੂੰ ਐਂ ਕਹਿੰਦੀ ਤੀ ਵੀ ਦੇਖ ਲੈ ਮੈਨੂੰ ਕਿੰਨੇ ਦਿਨ ਹੋ ਗਏ ਇੱਥੇ ਆਈ ਨੂੰ, ਮੇਰੇ ਜਵਾਕਾਂ ਦੀ ਕੋਈ ਖੈਰ ਸੁੱਖ ਦਾ ਪਤਾ ਨਹੀਂ ਲੱਗਿਆ ਮੈਨੂੰ।
ਹੂੰ।
ਜੇ ਮੈਂ ਪਿੰਡ ਜਾਇਆ, ਮੈਂ 2 ਘੰਟਿਆਂ 'ਚ ਹੀ ਮੈਂ ਵਾਪਸ ਆ ਜਾਊਂਗੀ। ਘਰੇ ਤਾਂ ਤੈਨੂੰ ਪਤਾ ਹੀ ਹੈ, ਮੈਨੂੰ ਉਹਨਾਂ ਨੇ ਵੜਨ ਨਹੀਂ ਦੇਣਾ। ਜਦੋਂ ਮੈਨੂੰ ਘਰੋਂ ਕੱਢੇ ਦਿੱਤਾ, ਮੈਂ ਗਵਾਂਢੀਆਂ ਦੇ ਖੈਰ ਸੁੱਖ ਦਾ ਪਤਾ ਕਰਕੇ ਉਸੇ ਟਾਈਮ ਆ ਜਾਊਂਗੀ।
ਦੀਦੀ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ? ਤੁਸੀਂ ਕਦੋਂ ਮਰਜ਼ੀ ਜਾ ਸਕਦੇ ਹੋ। ਨਾਲ 2 ਘੰਟਿਆਂ ਦੀ ਗੱਲ, ਆਪਣੇ 3 ਘੰਟੇ ਜਾਇਓ। ਕੰਮ ਦਾ ਕੀ, ਕੰਮ ਤਾਂ ਪਿੱਛੋਂ ਮੈਂ ਕਰ ਲੂੰਗੀ। ਪਰ ਮੈਨੂੰ ਤਾਂ ਇਸ ਗੱਲ ਦਾ ਡਰ ਆ ਵੀ ਜਿਨ੍ਹਾਂ ਨੇ ਤੁਹਾਨੂੰ ਘਰੋਂ ਹੀ ਕੱਢਤਾ, ਜੇ ਉਹਨਾਂ ਨੇ ਉੱਥੇ ਦੇਖ ਲਿਆ, ਤੁਹਾਨੂੰ ਫੇਰ ਕੁਝ ਬੋਲੇ ਜਾਂ ਕੁੱਟਿਆ ਮਾਰਿਆ ਫੇਰ?
ਮੈਂ ਉਹਨਾਂ ਦੇ ਸਾਹਮਣੇ ਹੀ ਨਹੀਂ ਹੁੰਦੀ। ਬਸ ਮੈਂ ਇੱਕ ਵਾਰੀ ਆਪਦੇ ਜਵਾਕਾਂ ਨੂੰ ਦੂਰ ਤੋਂ ਦੇਖ ਕੇ ਆ ਜਾਊਂ, ਮੈਨੂੰ ਵੀ ਸਬਰ ਆ ਜਾਊਗਾ।
ਬਸ ਆਹੀ ਰੌਲਾ ਹੁੰਦਾ, ਆਪਾਂ ਨੂੰ ਜਵਾਕਾਂ ਦੇ ਮੋਹ ਮਾਰ ਜਾਂਦਾ ਆ। ਜਵਾਕਾਂ ਪਿੱਛੇ ਤੁਰੀਆਂ ਫਿਰਦੀਆਂ ਆਪਾਂ। ਜੇ ਆ ਜਵਾਕ ਨਾ ਹੋਣ ਤਾਂ ਕੀ ਲੋੜ ਆ ਇਹਨਾਂ ਦੀਆਂ ਗੱਲਾਂ ਸੁਣਨ ਦੀ?
ਚੱਲ ਕੋਈ ਨਾ, ਤੂੰ ਖਾ ਲਈ ਰੋਟੀ?
ਹਾਂ, ਮੈਂ ਤਾਂ ਖਾ ਲਈ। ਤੁਸੀਂ ਆਓ, ਰੋਟੀ ਖਾਓ, ਫੇਰ ਵਗ ਜਿਓ।
ਹਾਂ ਹਾਂ, ਮੈਂ ਆਉਣੀ ਆ, ਮੈਂ ਹਾਂ ਤੂੜੀ ਜੀ ਪਾ ਦਾਂ।
ਓਹੋ, ਛੱਡ ਦਿਓ ਤੁਸੀਂ ਬਸ ਇਹਨੂੰ। ਜੇ ਕਿਰਾਇਆ ਭਾੜਾ ਚਾਹੀਦਾ ਉਹ ਦੱਸ ਦਿਓ, ਮੈਂ ਤੁਹਾਨੂੰ ਦੇ ਦੇਣੀ ਆ। ਆ ਜਾਓ, ਆ ਜਾਓ, ਪਰ ਇਹ ਛੇਤੀ ਮੁੜਿਓ ਹਨਾ।
ਚਲੋ। ਹਾਂ ਹਾਂ, ਠੀਕ ਹੈ।
ਆ ਜਾਓ।
ਹਾਂ ਕਾਲੇ, ਪਹੁੰਚ ਗਏ ਤੁਸੀਂ? ਉਹ ਯਾਰ ਅਸੀਂ ਵੀ ਬਸ ਤੁਰਦੇ ਆਂ, ਮੈਂ ਤਾਂ ਤਿਆਰ ਆ, ਮਨਿੰਦਰ ਨੇ ਬੜਾ ਟਾਈਮ ਲਾਤਾ ਤਿਆਰ ਹੋਣ ਲੱਗੀ ਨੇ। ਅੱਛਾ ਚੱਲ ਕੋਈ ਨਹੀਂ, ਤੁਸੀਂ ਲਿਖਾ ਲਓ ਜਿਹੜਾ ਕੁਝ ਲਿਖਾਉਣਾ ਸਾਰਾ ਕੁਝ ਹਨਾ। ਬਸ ਠੀਕ ਆ, ਕੋਈ ਨਹੀਂ ਆਉਣੇ ਆ ਬਸ। ਇੱਕ ਤਾਂ ਉਹ ਜਵਾਕੜੀ ਨੂੰ ਤਿਆਰ ਕਰੀ ਜਾਂਦੀ ਸੀ, ਬਸ 15-20 ਮਿੰਟ ਤੱਕ ਆ ਜਾਂਦੇ ਆ। ਹਾਂ ਹਾਂ ਠੀਕ ਹੈ, ਚਲ ਆਉਣਾ ਬਸ ਮੈਂ। ਚੰਗਾ ਚੰਗਾ। ਉਹ ਮਨਿੰਦਰ, ਓਏ ਆ ਜਾ ਯਾਰ, ਉਹ ਤਾਂ ਪਹੁੰਚੇ ਖੜੇ ਆ ਉੱਥੇ।
ਪਹੁੰਚ ਵੀ ਗਏ ਇੰਨੀ ਛੇਤੀ?
ਤੇ ਹੋਰ ਹੁਣ
ਉਹਨਾਂ ਨੂੰ ਬਾਹਲੀ ਕਾਹਲੀ ਲੱਗਦੀ ਆ ਆਪਣੇ ਨਾਲੋਂ ਵੀ।
ਕਾਹਲੀ ਤਾਂ ਹੋਣੀ ਐ। ਮੇਰੀ ਗੱਲ ਸੁਣ, ਉਹਨਾਂ ਦੀ ਕਿੰਨੇ ਸਾਲਾਂ ਦੀ ਆਸ ਸੀ ਪਤਾ ਇਹ ਅੱਜ ਪੂਰੀ ਹੋਣ ਲੱਗੀ ਐ।
ਇਹ ਤਾਂ ਹੈ, ਪਰ ਮੇਰਾ ਤਾਂ ਨਾ ਜਾਣ ਨੂੰ ਹੁਣ ਜੀ ਨਹੀਂ ਕਰਦਾ, ਦਿਲ ਜਿਹਾ ਖੁੱਸੀ ਜਾਂਦਾ। ਜਵਾਕ ਦੇਣਾ ਕਿਹੜਾ ਸੌਖੇ ਆ।
ਤੇ ਫੇਰ ਕੀ ਹੋ ਗਿਆ? ਪਹਿਲਾਂ ਤਾਂ ਤੂੰ ਇਸ ਗੱਲ ਦੀ ਰੱਟ ਲਾ ਰੱਖੀ ਸੀਗੀ ਵੀ ਮੈਂ ਜਵਾਕ ਉਹਨਾਂ ਨੂੰ ਦੇਣਾ ਦੇਣਾ ਦੇਣਾ, ਹੁਣ ਕੀ ਹੋ ਗਿਆ ਇੱਕ ਮਿੰਟ 'ਚ?
ਨਹੀਂ ਚੱਲ ਜਵਾਕ ਤਾਂ ਆਪਾਂ ਦੇਣਾ ਹੀ ਆ, ਆਪਾਂ ਕਿਹੜਾ ਮੁੱਕਰਦੇ ਆ, ਪਰ ਫਿਰ ਵੀ ਇੱਕ ਵਾਰੀ ਤਾਂ ਦਿਲ ਜਿਹਾ ਖੁੱਸਦਾ ਹੀ ਆ ਨਾ।
ਗੱਲ ਸੁਣ, ਜਦੋਂ ਮਰਜ਼ੀ ਜਾ ਕੇ ਉੱਥੇ ਮਿਲਿਆ ਆਇਆ ਕਰੀ, ਆਪਣੇ ਆਪ ਦੀ ਆ, ਕਿਹੜਾ ਬਗਾਨੇ ਆ ਵੀ ਜਾਂ ਉਹ ਵੀ ਇੱਥੋਂ ਸੱਤ ਸਮੁੰਦਰਾਂ ਤੋਂ ਪਾਰ ਲੈ ਜਾਣਗੇ, ਜਵਾਕ ਨੂੰ ਮਿਲਿਆ ਨਹੀਂ ਜਾਣਾ।
ਨਹੀਂ ਐਂ ਤਾਂ ਮੈਨੂੰ ਪਤਾ, ਐਂ ਤਾਂ ਵੀਰ ਹੋਰੇ ਆਪ ਹੀ ਮਿਲਵਾ ਦਿਆ ਕਰਨਗੇ ਜਦੋਂ ਆਇਆ ਕਰਨਗੇ ਇੱਥੇ।
ਹਾਂ ਬਸ ਠੀਕ ਆ, ਹੋਰ ਕੋਈ ਗੱਲਬਾਤ?
ਹਾਂ ਸੱਚ, ਇੱਕ ਗੱਲ ਹੋਰ ਕਰਨੀ ਸੀ। ਉਹਦੇ ਹੈਪੀ ਆਇਆ ਸੀਗਾ, ਮੁੜ ਕੇ ਉਹਦੇ ਨਾਲ ਕੋਈ ਗੱਲਬਾਤ ਹੋਈ?
ਹਾਂ
ਮੈਂ ਤਾਂ ਪੁੱਛਣੀ ਭੁੱਲ ਗਈ ਤੁਹਾਨੂੰ, ਕੀ ਕਹਿੰਦਾ ਉਹ?
ਗੱਲਬਾਤ ਜਾ ਕੇ ਆਇਆ ਸੀ ਕੱਲ੍ਹ ਯਾਰ ਉਹਦੇ ਕੋਲੇ ਮੈਂ, ਉੱਥੇ ਗਏ ਸੀਗੇ, ਸਾਰਾ ਐਡਰੈਸ ਵਗੈਰਾ ਪਤਾ ਕੀਤਾ।
ਹੂੰ ਹੂੰ ਹੂੰ
ਕਾਲੇ ਦੀ ਗੱਲ ਸੱਚ ਨਿਕਲੀ, ਕਾਲਾ ਕਹਿੰਦਾ ਵੀ ਯਾਰ ਉਹ ਤਾਂ ਐਡਰੈਸ ਸਾਰਾ ਫੇਕ ਦੇਈ ਬੈਠੀ ਆ ਉੱਥੇ।
ਗਲਤ ਤਾਂ ਉੱਥੇ ਕੁਝ ਵੀ ਨਹੀਂ ਹੈਗਾ
ਹੋਰ ਹੁਣ ਕੁਝ ਵੀ ਨਹੀਂ ਗਲਤ ਲਿਖਾਇਆ ਉਹਨੇ ਐਡਰੈਸ ਵਗੈਰਾ ਸਾਰਾ, ਨਾ ਜਨਾਨੀ ਦਾ ਨਾਮ ਸਹੀ ਆ।
ਫਿਰ ਮੈਂ। ਓਹੋ, ਜੇ ਸਾਰਾ ਕੁਝ ਗਲਤ ਆ, ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਵੀ ਐਡਰੈਸ ਗਲਤ ਲਿਖਾਇਆ ਹੋਇਆ, ਵੀ ਕਿਤੇ ਨਾ ਕਿਤੇ ਉਹ ਦਿਲ 'ਚ ਖੋਟ ਆ, ਤੇ ਫਿਰ ਉਹ ਡੈਡੀ ਨੂੰ ਅੰਦਰ ਕਾਹਤੋਂ ਕਰੀ ਬੈਠੇ ਆ?
ਉਹ ਐਂ ਥੋੜੀ ਹੁੰਦਾਗਾ, ਹੁਣ ਜਦੋਂ ਕਿਤੇ ਤਰੀਕ ਪਊਗੀ, ਤਰੀਕ ਤੇ ਜਾ ਕੇ ਜਦੋਂ ਕੋਈ ਨਾ ਉੱਥੇ ਬੌੜਿਆ ਫੇਰ ਜਾ ਕੇ ਜ਼ਮਾਨਤ ਹੋਊਗੀ। ਐਂ ਥੋੜੀ ਜ਼ਮਾਨਤ ਹੋ ਜਾਂਦੀ ਹੁੰਦੀ ਹੈ ਜਦੋਂ ਇੱਕ ਵਾਰੀ ਬੰਦਾ ਅੰਦਰ ਜਾ ਵੜਦਾ।
ਪਤਾ ਨਹੀਂ ਕੌਣ ਸੀ ਕਲੈਣੀ, ਬਿਨਾਂ ਗੱਲ ਤੋਂ ਇਲਜ਼ਾਮ ਲਾਤਾ ਮੇਰੇ ਪਿਓ ਤੇ।
ਚੱਲ ਕੋਈ ਗੱਲ ਨਹੀਂ, ਸਾਰਾ ਕੁਝ ਲੋਟ ਹੋ ਜਾਊਗਾ। ਹੈਪੀ ਨੇ ਮੈਨੂੰ ਦੱਸਿਆ, ਕਹਿੰਦਾ ਸਾਰਾ ਕੁਝ ਗੱਲ ਆਪਣੇ ਹੱਕ ਦੇ ਵਿੱਚ ਹੀ ਹੈ ਤੱਕ, ਜਿੰਨਾ ਚਿਰ ਕੋਈ ਬੰਦਾ ਸਬੂਤ ਲੈ ਕੇ ਸਾਹਮਣੇ ਨਹੀਂ ਖੜਦਾ ਨਾ, ਓਨਾ ਚਿਰ ਕੋਈ ਗੱਲ ਨਹੀਂ ਬਣਦੀ।
ਨਹੀਂ, ਹੈਪੀ ਕਹਿੰਦਾ ਸੀ ਨਾ ਉਹਦੇ ਪੈਸੇ ਪੁੱਛ ਦਿੱਤੇ ਹੋਣੇ ਆ, ਆਪਾਂ ਵੀ ਚਾਰ ਪੈਸੇ ਦੇ ਕੇ ਬਾਪੂ ਨੂੰ ਬਾਹਰ ਕਢਾ ਲੈਂਦੇ ਹਾਂ।
ਜੇ ਆਪਾਂ ਪੈਸੇ ਦੇਵਾਂਗੇ ਆਪਾਂ ਗਲਤ ਵੱਜਾਂਗੇ ਵੀ ਇਹ ਆਪਦਾ ਕੋਈ ਜਿਹੜਾ ਕਾਰਨਾਮਾ ਕੀਤਾ ਹੋਇਆ ਉਹਨੂੰ ਛੁਪਾਉਣ ਵਾਸਤੇ ਪੈਸੇ ਦਿੰਦੇ ਆ।
ਚਲ ਦੇਖ ਲਓ, ਅਗਲੇ ਨੇ ਤਾਂ ਦਿੱਤੇ ਪੈਸੇ, ਅਗਲੇ ਨੇ ਦਿੱਤੇ ਨਹੀਂ ਪੈਸੇ।
ਹਾਂ। ਚੱਲ ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਹੈ, ਜਦੋਂ ਕੋਈ ਸਬੂਤ ਹੀ ਨਾ ਹੋਇਆ ਫਿਰ ਕਿਵੇਂ ਉਹਨਾਂ ਨੂੰ ਜੇਲ੍ਹ ਹੋ ਜੂਗੀ ਦੱਸ?
ਮੈਨੂੰ ਪਤਾ ਮੇਰਾ ਡੈਡੀ ਇਹੋ ਜਿਹਾ ਕੁਝ ਨਹੀਂ ਕਰ ਸਕਦਾ, ਉਹ ਸੱਚਾ, ਪਰ ਇਹ ਲੋਕਾਂ ਨੂੰ ਕਿਵੇਂ ਸਾਬਤ ਕਰਗੇ ਆਪਾਂ?
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਜਿਹੜੀ ਸੱਚਾਈ ਹੁੰਦੀ ਹੈ ਨਾ ਉਹ ਲੁਕੀ ਨਹੀਂ ਰਹਿੰਦੀ ਹੁੰਦੀ, ਸਾਹਮਣੇ ਆ ਜੂਗੀ, ਠੀਕ ਹੈ ਨਾ? ਰੱਬ ਤੇ ਭਰੋਸਾ ਰੱਖ।
ਇਹ ਤਾਂ ਹੈ, ਰੱਬ ਤੇ ਭਰੋਸਾ ਤਾਂ ਮੈਨੂੰ ਸੀ ਗਈ, ਤਾਂ ਹੀ ਹੁਣ ਸਾਰਾ ਕੁਝ ਠੀਕ ਹੋਇਆ, ਬੁਲਬੁਲ ਘਰੋਂ ਬਾਹਰ ਹੋਈ ਆ।
ਬਸ ਫਿਰ ਰੱਬ ਤੇ ਭਰੋਸਾ ਰੱਖ ਕੇ ਜਵਾਕੜੀ ਕਾਲੇ ਵਰਗੇ ਨੂੰ ਦੇ ਦੇ, ਜਿਹੜਾ ਆਪਣਾ ਇੱਧਰ ਇਹਨਾਂ ਨਾਲ ਕੇਸ ਚੱਲਦਾ ਇਹ ਵੀ ਆਪਣਾ ਨਿਬੜ ਜੇ, ਬਸ ਮੈਂ ਤਾਂ ਇਹੀ ਕਹਿਣਾ।
ਮੰਮੀ ਨਾਲ ਗੱਲ ਕਰ ਲਈ ਸੀਗੀ ਤੁਸੀਂ
ਮੰਮੀ ਨਾਲ ਕੀ ਗੱਲ ਕਰਨੀ ਸੀ?
ਵੀ ਆਪਾਂ ਅੱਜ ਉੱਧਰ ਜਾ ਰਹੇ ਹਾਂ ਕੁੜੀ ਨੂੰ ਲੈ ਕੇ?
ਓਹੋ, ਬੇਬੇ ਨੂੰ ਤਾਂ ਸਾਰਾ ਕੁਝ ਹੀ ਪਤਾ ਗਾ, ਬੇਬੇ ਦੇ ਕਹਿਣ ਤੇ ਤਾਂ ਗੱਲਬਾਤ ਸਟਾਰਟ ਕਰੀ ਸੀ ਆਪਾਂ ਕਾਲੇ ਨਾਲ।
ਉਹ ਕਿੰਨੇ ਟਾਈਮ ਦੀ ਗੱਲ ਆ ਜਦੋਂ ਬੇਬੇ ਨੇ ਹਾਮੀ ਭਰੀ ਸੀਗੀ, ਤੁਸੀਂ ਇੱਕ ਵਾਰੀ ਤਾਂ ਬੇਬੇ ਨਾਲ ਗੱਲ ਕਰਨੀ ਸੀ, ਆਪਾਂ ਕੱਲ ਵੀ ਜਾਏ ਉਦੋਂ ਵੀ ਨਹੀਂ ਦੱਸਿਆ।
ਤੇ ਫਿਰ ਕੀ ਗੱਲ ਹੈ ਜੇ ਆਪਾਂ ਜਵਾਕੜੀ ਦੇ ਦਾਂਗੇ ਤੇ ਬੇਬੇ ਕਿਹੜਾ ਵਿੱਚ ਲੱਤਾਂ ਲਾ ਦੂਗੀ?
ਕੀ ਪਤਾ ਬੇਬੇ ਦਾ ਕੀ ਬੋਲੇ ਕੀ ਨਾ ਬੋਲੇ, ਆਪਾਂ ਐਂ ਆਖੂਗੀ ਮੇਰੇ ਨਾਲ ਕੋਈ ਰਾਇ ਨਹੀਂ ਕਰਦੇ ਹੈਗੇ ਹੁਣ।
ਚੱਲ ਕੋਈ ਗੱਲ ਨਹੀਂ, ਪੁੱਛ ਲੂੰਗਾ ਬੇਬੇ ਨੂੰ। ਹੈਗੀ ਕਿੱਥੇ ਆ ਬੇਬੇ ਨੂੰ ਬੁਲਾ।
ਆ ਬਰਾਂਡੇ 'ਚ ਬੈਠੀ ਹੈ ਬੇਬੇ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹ ਉੱਥੇ ਪਹੁੰਚੇ ਖੜੇ ਆ, 15-20 ਮਿੰਟ ਆਪਾਂ ਨੂੰ ਇੱਥੇ ਗੱਲ ਕਰਦਿਆਂ ਨੂੰ ਲੱਗ ਜਾਣਗੇ।
ਓਹੋ 15-20 ਮਿੰਟ ਦੱਸੋ ਹੀ ਬੇਬੇ ਨੂੰ ਵੈਸੇ ਚੱਲੇ ਆ ਕੁੜੀ ਨੂੰ ਲੈ ਕੇ, ਹੋਰ ਦੱਸ ਬੇਬੇ ਨੇ ਉੱਥੇ ਕੀ ਕਹਿਣਾ।
ਚੱਲ ਕੋਈ ਨਹੀਂ, ਦੱਸ ਦਿੰਦੇ ਆ ਬੇਬੇ ਨੂੰ ਤਾਂ। ਹੈਂ,
ਹਾਂ ਤੁਸੀਂ ਉੱਧਰ ਜਾ ਕੇ ਗੱਲ ਕਰ ਲਓ ਬੇਬੇ ਨਾਲ, ਮੈਂ ਤਾਂ ਕਹਿੰਦੀ ਹਾਂ ਬੈਠੇ ਆ।
ਚੱਲ ਕਰ ਲੈਣਾ ਉਹ ਤਾਂ ਮੈਂ।
ਮੈਂ ਉਹਨੇ ਵੈਸੇ ਕੁੜੀ ਦਾ ਬੈਗ ਬੁੱਕ ਪੈਕ ਕੀਤਾ, ਸਾਰੇ ਕੱਪੜੇ ਕੁੱਪੜੇ ਪਾਤੇ ਬੈਗ 'ਚ।
ਦੂਜੀ ਮੰਮੀ ਨਹੀਂ ਦੇਖਦੀ ਕਿੱਥੇ ਆ ਉਹ?
ਉਹ ਤਾਂ ਅੰਦਰ ਜਵਾਕਾਂ ਕੋਲ ਬੈਠੇ ਆ।
ਕੀ ਕਰਦੇ ਆ?
ਕੁਛ ਨਹੀਂ ਆਖੀ ਤੈਨੂੰ, ਜਵਾਕਾਂ ਨੂੰ ਖੜਾਈ ਜਾਂਦੇ ਆ।
ਜੀ ਲੱਗ ਗਿਆ ਉਹਨਾਂ ਦਾ?
ਜੀ ਤਾਂ ਬਸ ਐਸਾ ਵੈਸੇ ਤੁਹਾਨੂੰ ਪਤਾ ਆਪਦੇ ਘਰ ਬਿਨਾਂ ਕਿੱਥੇ ਜੀ ਲੱਗਦਾ। ਨਾਲ ਦੂਜੀ ਗੱਲ ਮੰਮੀ ਬਾਹਲੇ ਚੋਬੇ ਜੇ ਮਾਰਦੀ ਆ,
ਕਿਉਂ?
ਕਹਿੰਦੀ ਰਹਿੰਦੀ ਹਾਂ ਤੂੰ ਹਾਂ ਧੀ ਘਰੇ ਬੈਠੀ ਰਹੇਂਗੀ, ਕਦੋਂ ਇੱਥੋਂ ਜਾਏਂਗੀ, ਮੇਰੇ ਸਾਹਮਣੇ ਬੋਲ ਕੇ ਹਟੀ ਆ ਮੰਮੀ ਨੂੰ। ਹੁਣ ਜੇ ਮੈਂ ਕੁਝ ਬੋਲਦੀ ਆ ਫਿਰ ਲੜਾਈ ਨੂੰ ਥਾਂ, ਫਿਰ ਮੈਂ ਤਾਂ ਮੰਮੀ ਨੂੰ ਕਹਿ ਦਿੰਦੀ ਵੀ ਤੂੰ ਚੁੱਪ ਕਰ ਜਾ ਕਰ, ਕੁਛ ਨਹੀਂ ਹੁੰਦਾ ਇਹਨੂੰ ਬੋਲੀ ਜਾਇਆ ਕਰਨ ਦੇ।
ਚੱਲ ਕੋਈ ਨਾ ਯਾਰ, ਮੰਮੀ ਦਾ ਤਾਂ ਸੁਭਾਅ ਹੀ ਇਹ ਜਿਹਾ ਗਾ, ਤੈਨੂੰ ਪਤਾ ਤਾਂ ਹੈ, ਉਹ ਤਾਂ ਮੈਨੂੰ ਵੀ ਬੋਲ ਪੈਂਦੀ ਹੁੰਦੀ ਹੈ।
ਉਹ ਮੈਨੂੰ ਤਾਂ ਪਤਾ, ਪਰ ਮੰਮੀ ਨੂੰ ਤਾਂ ਗੁੱਸਾ ਆਉਂਦਾ ਨਾ, ਮੰਮੀ ਨੂੰ ਤਾਂ ਵਿਚਾਰੇ ਨੂੰ ਐਂ ਫੀਲ ਹੁੰਦਾ ਨਾ ਵੀ ਹਾਂ ਮੈਂ ਇੱਥੇ ਆ ਕੇ ਬੈਠੀ ਆ ਇਹਨਾਂ ਕੋਲ, ਤਾਂ ਕਰਕੇ ਮੈਨੂੰ ਸੁਣਨੀਆਂ ਪੈਂਦੀਆਂ ਨੇ ਗੱਲਾਂ।
ਚੱਲ ਫਿਰ ਕਿੰਨੇ ਕੁ ਟਾਈਮ ਦੀ ਗੱਲ ਹੈ? 10-15 ਦਿਨਾਂ ਦੀ ਗੱਲ ਆ। ਉਹ ਤਾਂ ਪਹਿਲਾਂ ਵੀ ਬੋਲਦੀ ਸੀ, ਜਾਂ ਤਾਂ ਐ ਹੋਵੇ ਬੇਬੇ ਹੁਣ ਬੋਲਣ ਲੱਗੀ ਆ। ਉਹਨਾਂ ਨੂੰ ਤਾਂ ਇਸ ਗੱਲ ਦੀ ਆਦਤ ਆ, ਉਹਨਾਂ ਨੂੰ ਕਹਿ ਨਾ ਕਰੋ, ਗੁੱਸਾ ਨਾ ਕਰਿਆ ਕਰੋ ਬੇਬੇ ਦੀ ਗੱਲ ਦਾ ਕਿਸੇ ਦਾ ਵੀ।
ਚਲ ਕੋਈ ਨਾ, ਤੁਸੀਂ ਕਰ ਲਓ ਫਿਰ ਆਹ ਗੱਲ ਇੱਕ ਵਾਰੀ ਬੇਬੇ ਨਾਲ ਕਰ ਲਓ ਕੀ ਕਹਿੰਦੇ ਆ, ਫਿਰ ਆਪਾਂ ਚੱਲ ਵੜਦੇ ਹਾਂ।
ਹੈਂ, ਚੱਲ ਦੇਖਦਾ ਮੈਂ।
ਤਿਆਰ ਹੀ ਆ ਅਸੀਂ ਤਾਂ, ਤਿਆਰ ਆ ਉਹ ਤਾਂ ਕੁੜੀ ਤਾਂ।
ਜਵਾਕੜੀ ਨੂੰ ਤਿਆਰ ਕਰ ਤੂੰ। ਹੈਂ, ਕੱਪੜੇ ਕੁੱਪੜੇ ਸਾਰੇ ਪੈਕ ਕਰ ਲਿਓ, ਕਹਿੰਦੇ ਸੀ ਉਧਰ ਦੀ ਲੈ ਕੇ ਜਾਵਾਂਗੇ ਨਾਲ ਦੀ ਨਾਲ।
ਹਾਂ ਬਸ ਮੈਂ ਬੈਗ ਪੈਕ ਕਰ ਦੇਣੀ ਕੁੜੀ ਦਾ।
ਇਹ ਵੀ ਸਾਰਾ ਦਿਨ ਇਹੀਆਂ ਹੀ ਖਬਰਾਂ ਵੱਡੇ ਕੱਟੇ ਵਾਲੀਆਂ ਦਿਖਾਈ ਜਾਂਦੇ ਆ। ਬੰਦ ਹੀ ਕਰ ਪਰੇ।
ਬੇਬੇ।
ਹਾਂ।
ਕਿਵੇਂ ਇੱਥੇ ਅੰਦਰ ਬੈਠੀ ਆ?
ਮੈਂ ਤਾਂ ਆਹ ਟੈਲੀਵਿਜ਼ਨ ਜਾਂ ਦੇਖਦੀ ਸੀ, ਮੈਂ ਕੋਈ ਖਬਰਾਂ ਸੁਣ ਲੈ, ਇਹਦੇ ਚ ਆਹੀ ਉੱਥੇ ਐਕਸੀਡੈਂਟ ਹੋ ਗਿਆ, ਉੱਥੇ ਵਾਰਦਾਤ ਹੋ ਗਈ, ਮੇਰੇ ਤਾਂ ਭਾਈ ਦਿਲ ਘਟਣ ਲੱਗ ਪੈਂਦਾ ਫਿਰ।
ਹੁੰਦੇ ਹੀ ਵਾਲੇ ਐਕਸੀਡੈਂਟ, ਮਸ਼ੀਨਰੀ ਵਾਲੀ ਹੋਈ ਪਈ ਆ
ਹੋਰ ਆ ਇੱਕ ਚੋਰੀਆਂ ਦਾ ਹੋਇਆ ਪਿਆ, ਦੇਖ ਲਾ।
ਬਾਹਲਾ ਨਜਾਇਜ਼ ਚੋਰੀਆਂ ਤਾਂ।
ਹਾਂ
ਮੇਰੀ ਗੱਲ ਸੁਣ, ਕਿਤੇ ਵੀ ਆਸੇ ਪਾਸੇ ਜਾਂਦੇ ਆ ਨਾ, ਹੁਣ ਆਪਣੇ ਖੇਤਾਂ ਵਾਲੇ ਪਾਸੇ ਜਾਂਦੇ ਆ, ਦੋ ਤਿੰਨ ਚੋਰੀਆਂ ਹੋ ਗਈਆਂ ਇੱਥੇ, ਰਾਹ 'ਚ ਰੋਕ ਲੈਂਦੇ ਆ, ਸਲੈਂਬੜ ਮਾਰਦੇ ਆ ਸਿਰ
ਹਾਂ, ਉਹੀ ਤਾਂ ਹੈ ਬੇ। ਹੁਣ ਮੇਰੀ ਗੱਲ ਸੁਣ, ਆ ਨਸ਼ੇੜੀ ਥਾਂ ਥਾਂ ਤੁਰੇ ਫਿਰਦੇ ਆ, ਭੁੱਖੇ ਮਰਦੇ, ਫਿਰ ਚੋਰੀਆਂ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ?
ਤੇ। ਹੋਰ ਤੇ ਆਹ ਜੋਧਪੁਰੋਂ ਆਉਂਦਾ ਸੀਗਾ ਉਹਦੇ ਕੀ ਨਾਮ ਆਪਣਾ ਬੈਂਕ 'ਚ ਲੱਗਿਆ ਹੋਇਆ ਮੁੰਡਾ ਤੇ ਰੁਪਈਆ ਸੀ ਉਹਦੇ ਕੋਲੇ ਖਾਸਾ, ਕੋਲ 4 ਪਤਾ ਨਹੀਂ 5 ਲੱਖ ਰੁਪਇਆ ਸੀਗਾ।
ਹਾਂ। ਹਾਂ।
ਤੇ ਮੋਟਰਸਾਈਕਲ ਤੇ ਆਉਂਦਾ ਸੀਗਾ, ਡਾ ਕੇ ਟੰਬਾ ਟਾਇਰ ਦੇ ਵਿੱਚ, ਨਾਲ ਤਾਂ ਮੋਟਰਸਾਈਕਲ ਸਿੱਟ ਲਿਆ, ਨਾਲੇ ਕੁੱਟਿਆ ਤੇ ਨਾਲੇ ਪੈਸੇ ਖੋਹ ਲਏ।
ਹਾਂ, ਉਹੀ ਹੈ ਵੀਰ, ਅਗਲੇ ਪਹਿਲਾਂ ਬਿੜਕ ਰੱਖਦੇ ਆ ਵੀ ਇਹ ਇੰਨੇ ਵਜੇ ਆਉਂਦਾ ਜਾਂਦਾ, ਫੇਰ ਅਗਲੇ ਨੂੰ ਸਾਰਾ ਭੇਤ ਹੁੰਦਾ ਹੈਗਾ।
ਕੈਸ਼ ਰੱਖਣ ਦਾ ਟਾਈਮ ਹੀ ਨਹੀਂ ਅੱਜ ਕੱਲ।
ਹੋਰ ਉਹ
ਹਾਂ, ਮੈਂ ਤੇਰੇ ਕੋਲ ਗੱਲੀ ਲੱਗ ਗਿਆ, ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਅਸੀਂ ਜਾਂਦੇ ਹਾਂ, ਚੰਗਾ ਮਾੜਾ ਜਿਹਾ ਧਿਆਨ ਰੱਖੀ ਘਰ ਦਾ।
ਕਿੱਥੇ ਜਾਂਦੇ ਹੋ?
ਮੈਂ ਮਨਿੰਦਰ ਤੇ ਸੀਰਤ ਜਾ ਕੇ ਆਉਣਾ ਮਾੜਾ ਜਿਹਾ ਬਾਜ਼ਾਰ ਜਾਣਾ।
ਕਿਉਂ, ਇਹਨਾਂ ਨੂੰ ਇੱਥੇ ਬਾਜ਼ਾਰ 'ਚ ਕਿਹੜਾ ਮੇਲਾ ਦਿਖਾਉਣ ਚੱਲਿਆ ਤੂੰ?
ਉਹ ਮੇਲਾ ਕਾਹਨੂੰ, ਕਚਹਿਰੀਆਂ ਲੈ ਕੇ ਜਾਣਾ ਬੇਬੇ।
ਕਚਹਿਰੀ 'ਚ ਕੀ ਕਰਨ ਜਾਂਦਾ?
ਦੱਸਿਆ ਤਾਂ ਸੀ ਤੈਨੂੰ, ਤੇਰੇ ਨਾਲ ਗੱਲ ਨਹੀਂ ਕਰੀ ਸੀਗੀ ਮੈਂ?
ਹਾਂ।
ਆ ਸੀਰਤ ਦਾ ਗੋਦਨਾਮਾ ਕਰਨਾ ਕਾਲੇ ਦੇ ਨਾਲ।
ਬੇ ਰਹਿਣ ਦੇ, ਨਾ ਦੇ ਕੁੜੀ। ਮੇਰੀ ਗੱਲ ਸੁਣ ਲੈ, ਲੋਕ ਕੀ ਕਹਿਣਗੇ? ਅਗਲਾ ਕਹੂੰ ਤਾਂ ਵੱਡੇ ਸਰਦਾਰ ਕਹਾਉਂਦੇ ਆ, ਆਪਦੀ ਕੁੜੀ ਇਹਨਾਂ ਤੋਂ ਰੱਖੀ ਨਹੀਂ ਗਈ।
ਓਹੋ, ਫਿਰ ਆਪਾਂ ਕਿਹੜਾ ਬਗਾਨਿਆਂ ਨੂੰ ਦੇਣੀ ਆ ਬੇਬੇ, ਉਹ ਤਾਂ ਆਪਣੀ ਆਪਦੇ ਆ, ਕਦੋਂ ਮਰਜ਼ੀ ਉਹਨਾਂ ਦੇ ਨਾਲ ਜਾ ਕੇ ਵਰਤਣ ਲੱਗ ਜਾਂਗੇ ਨਾਲੇ ਆਪਾਂ।
ਹਾਂ, ਉਹਦੇ ਨਾਲ ਵਰਤ ਲੇਗਾ, ਤੈਨੂੰ ਪਤਾ ਉਹ ਕਿੱਡਾ ਢਿੱਡ ਦਾ ਖੋਰੀ ਹੈ।
ਉਹ ਖੋਰੀ ਤਾਂ ਹੈਗਾ ਬੇਬੇ, ਤੂੰ ਗੱਲ ਨਹੀਂ ਸਮਝਦੀ, ਤੇਰੇ ਦਿਮਾਗ ਨੂੰ ਕੀ ਹੋਇਆਗਾ?
ਹਾਂ।
ਮੈਂ ਉਹਦੇ ਨਾਲ ਸ਼ਰਤ ਰੱਖੀ ਹੈ ਇੱਕ, ਜਿਹੜਾ ਉਹਨੇ ਮੇਰੇ ਤੇ ਕੇਸ ਲਾ ਰੱਖਿਆ ਜ਼ਮੀਨ ਦਾ, ਵੀ ਅੱਧ ਤੈਨੂੰ ਵੀ ਪਤਾ ਹੁਣ, ਅੱਧ ਤਾਂ ਉਹਨੂੰ ਆਉਂਦਾ ਹੀ ਹੈਗਾ।
ਹਾਂ। ਹਾਂ।
ਜੇ ਉਹ ਕੇਸ ਜਿੱਤੂਗਾ ਤਾਂ ਜਿੱਤੂਗਾ, ਆਪਾਂ ਤਾਂ ਜਮਾਂ ਹੀ ਚਾਰੇ ਪਾਸੇ ਹੀ ਗਏ ਵੇ ਆ।
ਬੇ ਜੇ ਕੁੜੀ ਦੇਤੀ ਅੱਧ ਦਾ ਤਾਂ ਮਾਲਕ ਉਹ ਫੇਰ ਵੀ ਹੈ।
ਮਾਲਕ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ ਬੇਬੇ? ਦੇਖ, ਉਹ ਨਾ ਮੈਂ ਸ਼ਰਤ ਰੱਖੀ ਹੈ ਵੀ ਕੁੜੀ ਮੈਂ ਤੈਨੂੰ ਗੋਦ ਦਿੰਨਾ, ਠੀਕ ਹੈ, ਤੇ ਜਿਹੜਾ ਸਾਰਾ ਆਪਣਾ ਕੇਸ ਚੱਲਦਾ ਤੇ ਉਹਨੂੰ ਆਪਦਾ ਵਾਪਸ ਲੈ ਲਓ ਜਾ ਕੇ।
ਹਾਂ। ਪੱਕੀ ਗੱਲ ਹੈ?
ਹਾਂ, ਕਿਹਾ ਉਹਨੂੰ ਮੈਂ।
ਮੇਰੀ ਗੱਲ ਸੁਣ ਲੈ, ਉਹ ਤੇ ਜਮੀ ਤਵਾਰੀ ਨਾ ਕਰੀ, ਉਹ ਬੰਦਾ ਬਹੁਤ ਬੇਈਮਾਨ ਹੈ।
ਉਹਦੇ ਉਹ ਤਾਂ ਬੇਈਮਾਨ ਹੈ, ਉਹਦੀ ਘਰ ਵਾਲੀ ਤਾਂ ਨਹੀਂ, ਉਹਦੀ ਘਰ ਵਾਲੀ ਨੇ ਕਿਹਾ ਕਿ ਜੀ ਤੁਸੀਂ ਕੇਸ ਵਾਪਸ ਲੈ ਲਿਓ, ਠੀਕ ਹੈ, ਆਪਾਂ ਨੂੰ ਤਾਂ ਕੱਲੀ ਇੱਕ ਜਵਾਕ ਚਾਹੀਦਾ, ਉਹਨਾਂ ਦੇ ਔਲਾਦ ਹੁੰਦੀ ਨਹੀਂ, ਉਹਨਾਂ ਨੂੰ ਔਲਾਦ ਚਾਹੀਦੀ ਹੈ।
ਬੇ ਆਏ ਨਾ ਹੋਵੇ ਤੈਥੋਂ ਸਾਰਾ ਕੁਝ ਲਿਖਿਆ ਕੇ ਮੁੜ ਕੇ ਆਪ ਕੇਸ ਨਾ ਵਾਪਸ ਲਵੇ, ਇਹ ਕੰਮ ਦੀ ਕੀ ਗਰੰਟੀ ਹੈ?
ਉਹ ਲਿਖਤ ਪੜ੍ਹ ਕਰਾਂਗੇ ਉੱਥੇ, ਹੁਣ ਜਿੱਥੇ ਜਾਂਦੇ ਆ ਗੋਦਨਾਮਾ ਕਰਾਂਗੇ, ਉਸੇ ਤੋਂ ਲਿਖਾ ਕੇ ਉੱਥੇ ਉਹਦਾ ਅੰਗੂਠਾ ਜਾਂ ਸਾਈਨ ਕਰਾਵਾਂਗੇ ਨਾਲ ਦੀ ਨਾਲ।
ਹਾਂ ਚੱਲ ਮੇਰੀ ਗੱਲ ਸੁਣ ਲੈ, ਕੱਚਾ ਕੰਮ ਨਾ ਛੱਡ ਕੇ ਆਈ।
ਜਮਾ 1% ਕੱਚਾ ਕੰਮ ਨਹੀਂ ਕਰਦਾ, ਠੀਕ ਹੈ। ਕੁੜੀ ਆ, ਕੁੜੀ ਉਹਨਾਂ ਨੂੰ ਦੇ ਦਾਂਗੇ, ਠੀਕ ਹੈ, ਜਿਹੜੀ ਆਪਣੀ ਜ਼ਮੀਨ ਆਪਣੇ ਕੋਲ ਰਹਿ ਜੂਗੀ, ਕੇਸ ਵਾਪਸ ਲੈ ਲੂਗਾ ਉਹ, ਉਹਦੇ ਚੋਂ ਤਾਂ ਦੁੱਕੀ ਜਾਣੀ ਉਹਨਾਂ ਵਾਲੇ ਪਾਸੇ। ਜਿਹੜੀ ਕਾਲੇ ਨੇ ਹੁਣ ਆਪਦੀ ਨਵੀਂ ਬਣਾਈ ਹੈ ਕੰਮ ਕਰਕੇ, ਠੀਕ ਹੈ, ਉਹ ਕੁੜੀ ਦੇ ਨਾਮ ਕਰਾਉਣੀ ਹੈ ਹੁਣ ਗੋਦਨਾਮੇ ਦੇ ਵਿੱਚ।
ਹਾਂ, ਮੇਰੀ ਗੱਲ ਸੁਣ ਲੈ, ਇਹ ਗੱਲ ਦਾ ਧਿਆਨ ਰੱਖੀ ਵੀ ਜਿਹੜਾ ਉਹਦੀ ਭੋਰਾ ਭੋਰਾ ਚੀਜ਼ ਹੈ ਸਾਰੀ, ਕਹ ਭਾਈ ਮੈਂ ਤਾਂ ਪਹਿਲਾਂ ਕੁੜੀ ਦੇ ਨਾਂ ਕਰਾਉਂਗਾ, ਫੇਰ ਕੁੜੀ ਗੋਦ ਦਿਉ।
ਉਹ ਤਾਂ ਆਪ ਹੀ ਕਹਿੰਦੇ ਆ, ਕਹਿੰਦੇ ਸਾਡੇ ਕਿਹੜਾ ਜਵਾਕ, ਉਹਨਾਂ ਨਾ ਅਸੀਂ ਕੋਈ ਹੋਰ ਜਵਾਕ ਗੋਦ ਲੈਣਾ, ਕੱਲੀ ਧੀ ਦੇ ਨਾਂ ਕਰਾ ਦਾਂਗੇ ਸਾਰਾ ਕੁਝ, ਤੇ ਧੀ ਹੈਗੀ ਆ ਆਪਣੀ, ਧੀ ਨੂੰ ਵਿਆਹ ਕੇ ਤੋਰ ਦਾਂਗੇ, ਠੀਕ ਹੈ, ਬਾਕੀ ਪ੍ਰਾਪਰਟੀ ਆਪਣੇ ਕੋਲੇ ਸਾਰੀ।
ਲੈ ਵੇ ਫਿਰ ਤਾਂ ਆਪਣੀ ਜ਼ਮੀਨ ਵੀ ਆਪਣੇ ਪੱਲੇ, ਕਾਲੇ ਦੀ ਜ਼ਮੀਨ ਵੀ ਆਪਣੇ ਪੱਲੇ।
ਤੇ ਕਾਲਾ ਰਿਹਾ ਠੇਲਾ ਹੋ ਜਾਂਦਾ ਬਾਅਦ ਚ ਕੱਲਾ। ਮੈਂ ਇਹੀ ਗੱਲ ਤਾਂ ਕਹੀ ਹੈ ਨਾ, ਮੈਂ ਤਾਂ ਜਾਣ ਕੇ ਮਨਿੰਦਰ ਨਾਲ ਮਿੱਠਾ ਪਿਆਰਾ ਹੋ ਕੇ, ਠੀਕ ਹੈ, ਇੱਕ ਕੁੜੀ ਉਹਨਾਂ ਨੂੰ ਦੇ ਦਿੰਦੇ ਆ, ਕੁੜੀ ਤੋਂ ਕਰਾਉਣਾ ਵੀ ਕੀ ਹੈ।
ਮੇਰੀ ਗੱਲ ਸੁਣ ਲੈ, ਨਾਲੇ ਇਹਦੇ ਨਾਲ ਬਾਹਲਾ ਮਿੱਠਾ ਪਿਆਰਾ ਹੋਣ ਦੀ ਲੋੜ ਨਹੀਂ। ਮੈਨੂੰ ਤਾਂ ਚੀਹ ਚੜਦੀ ਜਿਹੜੀ ਇਹਦੀ ਮਾਂ ਬੈਠੀ ਇੱਥੇ ਨੂੰ ਕੱਢ ਘਰੋਂ।
ਫਿਰ ਹੁਣ ਕਰਦਾ ਕੀ, ਤੈਨੂੰ ਮੈਂ ਦੱਸਿਆ ਤਾਂ ਹੈ ਬੇਬੇ ਵੀ ਉਹਦੇ ਇਹ ਆਉਂਦੀ ਨਹੀਂ ਸੀਗੀ, ਮੌਕੇ ਤੇ ਲੈ ਕੇ ਆਂਦੀ ਹੈ।
ਹਾਂ ਹਾਂ, ਆਉਂਦੀ ਨਹੀਂ ਸੀ ਨਾਲ ਗਾਹਾਂ ਇੱਕ ਪੜਸੇੜ ਹੋਰ ਲਿਆਂਦੀ ਨਾਲ।
ਕੋਈ ਨਾ, ਬਸ ਫਿਰ ਹੁਣ ਗੱਲਬਾਤ ਚੱਲੀ ਜਾਂਦੀ ਬੇਬੇ, 2-4 ਦਿਨਾਂ ਦੀ ਗੱਲਬਾਤ। ਉਹ ਜਿਹੜੀ ਕੁੜੀ ਨੇ ਕੇਸ ਨਹੀਂ ਪਾਇਆ ਸੀਗਾ ਰੇਪ ਦਾ, ਹੈ, ਤੇ ਉਹ ਤਾਂ ਹੁਣ ਆਈ ਨਹੀਂ, ਪੇਸ਼ ਹੀ ਨਹੀਂ ਹੋਈ ਸਾਹਮਣੇ।
ਹਾਂ,
ਝੂਠਾ ਕੇਸ ਪਾ ਗਈ, ਨਾ ਤਾਂ ਉਹਨੇ ਆਪਦਾ ਐਡਰੈਸ ਸਾਹਮਣੇ ਸ਼ੋਅ ਕੀਤਾਗਾ।
ਬੇ ਪਾ ਗਈ ਝੂਠਾ ਕੇਸ।
ਹਾਂ,
ਹਾਂ, ਤੈਨੂੰ ਲੱਗਦਾ ਵੀ ਇਹ ਬੰਦੇ ਚੰਗੇ ਨੇ, ਤੈਨੂੰ ਇਹਦੀਆਂ ਕਰਤੂਤਾਂ ਨਹੀਂ ਪਤਾ।
ਉਹ ਮਾਤਾ ਜੇ ਸੱਚਾ ਹੁੰਦਾ ਤਾਂ ਬੰਦਾ ਆ ਕੇ ਖੜਦਾ ਨਾ।
ਹਾਂ, ਕੋਈ ਨਹੀਂ, ਅਗਲੀ ਕਿਸੇ ਕੰਮ ਮਤਲਬ ਕਿਤੇ ਹੋਰ ਉਲਝੀ ਹੁੰਦੀ ਹੈ। ਹਾਂ
ਚੱਲ ਦੇਖੀ ਜਾਊਗੀ ਕਿ ਤਾਂ ਪਰਸੋਂ ਚੌਥੀ ਤਰੀਕ ਹੈਗੀ, ਜੇ ਤਰੀਕ ਦੇ ਵਿੱਚ ਨਾ ਆਈ ਤਾਂ ਮੇਰੇ ਹਿਸਾਬ ਨਾਲ ਬਾਜ ਤਾਂ ਬਰੀ ਹੋ ਜਾਊਗਾ ਇਹ।
ਹਾਂ, ਹੋ ਜੂ, ਪਰ ਏਡੇ ਚੰਗੇ ਕਰਮ ਇਹਨਾਂ ਦੇ ਕਿੱਥੇ, ਇਹ ਤਾਂ ਦੇਖੀ ਜੇਲ੍ਹ 'ਚ ਹੀ ਸੜੂ ਮਰਨਾ।
ਚੱਲ ਆਪਾਂ ਕੀ ਲੈਣਾ, ਹੁਣ ਮੈਂ ਜਾ ਵੜਾਂ, ਮੈਂ ਤੇਰੇ ਕੋਲ ਗੱਲੀ ਲੱਗ ਗਿਆ ਹੈ।
ਹਾਂ, ਜਾ ਵਗ ਜਾ, ਵਗ ਜਾ।
ਮੇਰੀ ਗੱਲ ਸੁਣ, ਜਦੋਂ ਮਨਿੰਦਰ ਆਊਗੀ ਨਾ ਤੇ ਉਹਨੂੰ ਕਹਿ ਦੀ ਮਾੜੀ ਮੋਟੀ ਪਿਆਰ ਨਾਲ ਬੁਲਾ ਲਈ, ਐ ਨਹੀਂ ਹੈਗਾ ਵੀ ਤੂੰ ਉਹਨੇ ਭੱਜ ਕੇ ਪੈ ਜਾ, ਉਹਨੂੰ ਕਹਿ ਦੀ ਚੱਲ ਕੋਈ ਗੱਲ ਨਹੀਂ ਧੀਏ, ਠੀਕ ਹੈ, ਵੀ ਤੂੰ ਉਹਨਾਂ ਨੂੰ ਕੁੜੀ ਦਿੱਤੀ ਹੈ, ਜਵਾਬ ਦਿੱਤਾ ਆਪਣਾ, ਠੀਕ ਹੈ, ਤੇ ਜਾ ਕੇ ਉਹਨਾਂ ਨਾਲ ਕੋਈ ਗੱਲ ਨਹੀਂ, ਮਾੜਾ ਮੋਟਾ ਜੇ ਤੇਰਾ ਦਿਲ ਕਰਦਾ ਹੁੰਦਾ ਜਾ ਕੇ ਮਿਲ ਆਇਆ ਕਰ, ਕੁਛ ਨਹੀਂ ਹੁੰਦਾ।
ਚੰਗਾ, ਕਹਿ ਦੂੰਗੀ। ਮੈਂ ਤਾਂ ਤੇਰੀ ਗੱਲ ਨਹੀਂ ਸਮਝ ਆਉਂਦੀ, ਉਹਦੀ ਬਿੰਦਕ ਵਿੱਚੋਂ ਕਹਿ ਦੂੰ ਇਹਨਾਂ ਨੂੰ, ਇਹਨਾਂ ਦੇ ਮੂਹਰੇ ਨੀਵੀਂ ਹੋ ਜਾ।
ਓਹੋ ਨੀਵੇਂ ਵਾਲੀ ਗੱਲ ਨਹੀਂ ਬੇਬੇ, ਸਾਰਾ ਕੁਝ ਆਪਣੇ ਕੋਲੇ ਰਹਿ ਜੂਗਾ।
ਹਾਂ, ਤਾਂ ਹੀ ਤਾਂ ਸਿਰ ਚੜੀ ਐ, ਮਾਵਾਂ ਧੀਆਂ ਬੈਠੀਆਂ ਪਤਾ ਕਿਵੇਂ ਚਾਂਬਲੀਆਂ ਨੇ ਇੱਥੇ।
ਮੈਂ ਸਿਰਫ ਪਤਾ ਕਿਹੜੀ
ਹਾਂ, ਗਾਹਾਂ ਨੌਕਰ ਨਹੀਂ ਲਾ ਲਈ।
ਗੱਲ ਪਿੱਛੇ ਤੁਰਿਆ ਫਿਰਦਾ, ਮੈਂ ਕਹਿੰਦਾ ਵੀ ਮੇਰੇ ਪਿਓ ਨੇ ਆ ਸਾਰੀ ਜ਼ਮੀਨ ਬਣਾਈ ਹੈ ਤੇ ਇਹ ਚ ਤਨਖਾਹ ਵੀ ਇੱਧਰ ਨਹੀਂ ਜਾਣ ਦੇਣਾ ਬਸ, ਠੀਕ ਹੈ ਨਾ?
ਹਾਂ, ਚੱਲ ਚੰਗਾ ਬੇ ਚੰਗਾ, ਜਾ ਵਗ ਜਾ ਹੁਣ।
ਹਾਂ ਦੇਖ ਲੈ ਟੀਵੀ ਤੋਂ ਉਹ ਗਾਣੇ ਲਾ ਲਾ, ਗਾਣੇ ਸੁਣ ਲਿਆ ਕਰ ਵਧੀਆ।
ਹਾਂ, ਮੈਨੂੰ ਮੱਤਾਂ ਦੇਣ ਲੱਗ ਜਾਂਦਾ। ਹਾਂ, ਬਸ ਸੁਣੇ ਹੀ ਪਏ ਆ ਗਾਣੇ ਸਾਰਾ ਦਿਨ, ਤਾਂ ਮੈਨੂੰ ਭੁੰਨ ਕੇ ਰੱਖ ਦਿੰਦੇ ਜਦੋਂ ਦੋਨੇ ਬੈਠੀਆਂ ਰਹਿੰਦੀਆਂ ਸਰਾਣੇ ਮੰਜੇ ਤੇ ਚੜ ਕੇ। ਇੱਕ ਮਿੰਟ, ਕੀ ਗੱਲ ਆ? ਜਦੋਂ ਜੀ ਕਰਦਾ ਫਰਿੱਜ ਨੂੰ ਚਿੰਬੜ ਜਾਂਦੀ ਹੈ, ਕੀ ਕਰਦੀ ਐ ਤੂੰ?
ਨਾ ਨਾ ਭੈਣ ਜੀ, ਮੈਂ ਆਪਦੇ ਵਾਸਤੇ ਥੋੜਾ ਕੁਝ ਲੈ ਰਹੀ ਸੀ, ਮੈਂ ਤਾਂ ਜਵਾਕ ਵਾਸਤੇ ਲੈ ਕੇ ਜਾਂਦੀ ਸੀ। ਮੈਂ ਕਿਹਾ ਚੱਲ ਸੇਬ ਕੱਟ ਕੇ ਦੇ ਦਿੰਨੀ ਆ ਉਹਨੂੰ।
ਹਾਂ, ਮੈਨੂੰ ਪਤਾ ਹੀ ਹੈ, ਜਵਾਕਾਂ ਦੇ ਪੱਜ ਖਾਨੀ ਆਪ ਹੈ। ਨਾ ਅੱਗੇ ਤੂੰ ਉੱਥੇ ਸੇਬ ਹੀ ਖਾਂਦੀ ਸੀ, ਐਂ ਕਰਦੀ ਜਿਵੇਂ ਫਰੂਟਾਂ ਦੀ ਪਲੀ ਹੋਵੇ।
ਨਾ ਨਾ ਭੈਣੇ, ਐ ਕਾਹਨੂੰ ਕੁਫਰ ਤੋੜਦੀ ਆ, ਲੈ ਕੇ ਤਾਂ ਮੈਂ ਜਵਾਕ ਵਾਸਤੇ ਹੀ ਜਾ ਰਹੀ ਸੀ।
ਉਹ ਬਸ ਕਰ, ਮੈਨੂੰ ਪਤਾ ਹੀ ਹੈ ਤੇਰਾ ਖਸਮ ਕਾਹਦਾ ਜੇਲ੍ਹ ਚ ਵਗ ਗਿਆ, ਤੈਨੂੰ ਤਾਂ ਇੱਥੇ ਐਸ਼ਾਂ ਹੋਈਆਂ ਪਈਆਂ, ਚੰਗਾ ਖਾਓ ਪੀਓ ਮੰਦਾ ਬੋਲੋ, ਮੌਜ ਨਾਲ ਤੈਨੂੰ ਏਸੀ ਮਿਲਦੇ ਆ ਪੈਣ ਨੂੰ, ਚੰਗੇ ਕੱਪੜੇ ਲੀੜੇ ਸਮਿਆ ਕੇ ਦੇਤੇ, ਤੈਨੂੰ ਤਾਂ ਸ਼ਰਮ ਦਾ ਹੀ ਘੱਟ ਹੈਗਾ।
ਮੈਂ ਤਾਂ ਬਥੇਰਾ ਕਿਹਾ ਸੀ ਮਨਿੰਦਰ ਨੂੰ, ਮੈਂ ਕਿਹਾ ਮੈਨੇ ਕੀ ਕਰਨਾ ਸੂਟ, ਧੱਕੇ ਨਾਲ ਹੀ ਸਮਿਆ ਤਾ।
ਹਾਂ, ਕਿਹਾ ਸੀ ਮਨਿੰਦਰ ਨੂੰ, ਮੈਨੂੰ ਪਤਾ ਉਂਗਲ ਬੱਤੀਆਂ ਤਾਂ ਤੈਂ ਲਾਈਆਂ ਹੋਣੀਆਂ ਵੀ ਕੱਪੜੇ ਲੀੜੇ ਸਮਾ ਦੇ, ਨਿੱਤ ਚੜਦੇ ਤੋਂ ਚੜਦਾ ਪਾਉਣੀ। ਨਹੀਂ ਸ਼ਰਮ ਮੰਨ ਲਾ, ਬੰਦਾ ਜੇਲ੍ਹ 'ਚ ਬੈਠਾ ਹੈ, ਤੈਨੂੰ ਇਹੋ ਜਿਹੇ ਕੱਪੜੇ ਲੀੜੇ ਕੀ ਕਹਿਣਾ।
ਨਾ ਭੈਣੇ, ਐਵੇਂ ਕਾਹਨੂੰ ਮੇਰਾ ਇੰਨਾ ਦਿਲ ਦਿਖਾਉਣੀ ਐ ਤੂੰ। ਕੋਈ ਗੱਲ ਨਹੀਂ, ਮਨਿੰਦਰ ਦਾ ਪਿਓ ਵੀ ਆ ਜਾਊਗਾ, ਪਰ ਪੁੱਠਾ ਸਿੱਧਾ ਨਾ ਬੋਲ।
ਆ ਜਾਊਗਾ। ਜੇ ਇੰਨੀ ਅਣਖ ਵਾਲੀ ਹੋਵੇ ਨਾ ਤਾਂ ਇੰਨਾ ਕੁਝ ਸੁਣ ਕੇ ਇੱਥੇ ਇੱਕ ਮਿੰਟ ਨਾ ਖੜੇ। ਤੂੰ ਤਾਂ ਸਿਰੇ ਦੀ ਬੇਸ਼ਰਮ ਐ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਐ ਤੂੰ।
ਕੋਈ ਨਾ ਭੈਣ, ਵਗ ਜਾਨੀ ਆ ਮੈਂ।
ਆਹੋ, ਤੂੰ ਇੱਥੋਂ ਕਿਉਂ ਜਾਵੇਂਗੀ? ਚੰਗਾ ਤੈਨੂੰ ਖਾਣ ਨੂੰ ਮਿਲਦਾ ਹੈ, ਆਪਦੇ ਘਰੇ ਤਾਂ ਤੈਨੂੰ ਉੱਥੇ ਚਟਨੀ ਨਾਲ ਹੀ ਰੋਟੀਆਂ ਖਾਂਦੀ ਸੀ, ਭੁੱਖੜ ਨੂੰ ਰੋਟੀ ਨਹੀਂ ਸੀ ਜੁੜਦੀ। ਇੱਥੇ ਨਵੀਆਂ ਤੋਂ ਨਵੀਆਂ ਸਬਜ਼ੀਆਂ, ਕਦੇ ਇਹਨੂੰ ਪਨੀਰ ਮਿਲਦਾ ਹੈ, ਕਦੇ ਕੁਛ।
ਕੋਈ ਨਾ, ਵਗ ਜਾਨੀ ਆ ਭੈਣੇ, ਆ ਬੰਨੇ ਤੇਰੇ ਮੂਹਰੇ ਹੱਥ।
ਕੋਈ ਨਾ, ਨਹੀਂ ਮੇਰੇ ਘਰੇ ਜਿੰਨਾ ਛੇਤੀ ਹੋ ਸਕਦਾ ਨਾ ਇੱਥੋਂ ਨਿਕਲ ਜਾ।
ਇੱਕ ਮਿੰਟ।
ਹਾਂ ਭੈਣੇ।
ਗੱਲ ਸੁਣ ਲੈ ਮੇਰੀ, ਮੇਰੇ ਘਰੋਂ ਇੱਥੋਂ ਨਿਕਲ ਤਾਂ ਜਾ, ਪਰ ਇੱਕ ਗੱਲ ਯਾਦ ਰੱਖੀ, ਜੇ ਮਨਿੰਦਰ ਤੇ ਆਕਾਸ਼ ਨੂੰ ਭਿਣਕ ਵੀ ਲੱਗਣ ਦਿੱਤੀ ਹੈ ਨਾ ਵੀ ਇੱਥੋਂ ਜਾਣ ਲਈ ਤੈਨੂੰ ਮੈਂ ਕਿਹਾ ਹੈ, ਤਾਂ ਫਿਰ ਹਿਸਾਬ ਲਾ ਲਈ ਤੇਰੀ ਧੀ ਦਾ ਹਾਲ ਕੀ ਹੋਊਗਾ। ਤੈਨੂੰ ਪਤਾ ਨਾ, ਤੇਰੀ ਧੀ ਦੀ ਜ਼ਿੰਦਗੀ ਦੀ ਡੋਰ ਤੇ ਉਹਦੇ ਖੁਸ਼ੀਆਂ ਮੇਰੇ ਹੱਥ 'ਚ ਨੇ।
ਹਾਂ ਹਾਂ ਭੈਣੇ, ਮੈਨੂੰ ਸਾਰਾ ਕੁਝ ਪਤਾ ਹੈ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਜਮਾਂ ਤੇਰਾ ਨਾਂ ਨਹੀਂ ਲੈਂਦੀ ਉਹਨਾਂ ਕੋਲੇ।
ਬਸ ਜੇ ਤੂੰ ਮੇਰਾ ਨਾਂ ਲਿਆ, ਫਿਰ ਆਪਦੀ ਧੀ ਦੀ ਫਿਕਰ ਤੈਂ ਕਰਨੀ ਹੈ।
ਮੈਂ ਵਗ ਜਾਂਦੀ ਹਾਂ ਭੈਣੇ, ਪਰ ਇੱਕ ਗੱਲ ਸੁਣ ਲੈ, ਮਨਿੰਦਰ ਦੇ ਨੂੰ ਨਾ ਦੁੱਖ ਨਾ ਦਈ, ਬਸ ਮੇਰੀ ਤਾਂ ਇਹੀ ਤੇਰੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ।
ਹੱਥ 'ਚ ਬੰਨਣ ਦੀ ਤਾਂ ਲੋੜ ਨਹੀਂ, ਜੇ ਉਹਨੂੰ ਸੁਖੀ ਦੇਖਣਾ ਨਾ ਤਾਂ ਇੱਥੋਂ ਬਹੁਤ ਵੇਟ ਹੋ ਜਾ।
ਹਾਂ।
ਮੋਮੋ ਠਗਣੀ, ਸ਼ਰਮ ਨਹੀਂ ਮੰਨਦੀ, ਲੱਗ ਜੂ ਮੇਰੇ ਮੂਹਰੇ ਬੜਫੇਜ ਜੇ ਲਾਉਣ।